ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਆਪਾਂ ਖੜੇ ਆ ਪਿੰਡ ਮਹਿਰਾਜ, ਠੀਕ ਹੈ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਤੇ ਸਿਧਾਣਾ ਰੋਡ। ਇੱਥੋਂ ਇੱਕ ਭੈਣ ਨੇ ਘਰੋਂ ਹੀ ਕੰਮ ਸਟਾਰਟ ਕੀਤਾ ਗਿਆ ਹੈਂਡਲੂਮ ਦਾ, ਠੀਕ ਹੈ। ਬੈੱਡ ਸ਼ੀਟਸ ਮਿਲ ਜਾਣਗੀਆਂ ਤੁਹਾਨੂੰ ਤੇ ਬੈੱਡ ਕਵਰ ਮਿਲ ਜਾਣਗੇ ਤੇ cushion cover, single bed sheet, ਦੋਹਰ, AC, ਰਜਾਈ, ਠੀਕ ਹੈ, table mat, table cover, dining table sheet ਤੇ ਬਾਕੀ ਸਟਿਚਿੰਗ ਦਾ ਕੰਮ ਵੀ ਹੈ, ਹਨਾ। ਤੁਸੀਂ ਮਤਲਬ ਸੂਟ ਸਟਿਚਿੰਗ ਕਰਾਉਣਾ, ਵਰਕ ਕਰਾਉਣਾ ਹੈ, ਹੈਂਡ ਵਰਕ ਕਰਾਉਣਾ, ਮਸ਼ੀਨਰੀ ਵਰਕ ਕਰਾਉਣਾ, ਤੇ ਆਪਾਂ ਤੁਹਾਡੀ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਆਪਣੀ ਮਾੜੀ ਲੋਕੇਸ਼ਨ ਬੋਲ ਦਿਓ।
ਹਾਂਜੀ, ਪਿੰਡ ਮਹਿਰਾਜ, ਸਿਧਾਣਾ ਰੋਡ।
ਜੀ। ਜੀ।
ਤਾਂ ਇੱਥੇ ਘਰ ਵਿੱਚ ਅਸੀਂ ਕੰਮ ਸਟਾਰਟ ਕੀਤਾ ਜੀ।
ਜੀ ਜੀ ਜੀ।
ਹੈਂਡਲੂਮ ਦਾ, bed sheets, king size, queen size bed sheets, ਸਾਰੀਆਂ ਸਾਈਜ਼ ਦੀ ਬੈੱਡ ਸ਼ੀਟਸ ਮਿਲਣਗੀਆਂ ਤੁਹਾਨੂੰ ਇੱਥੇ।
ਜੀ। ਜੀ। ਠੀਕ ਹੈ ਜੀ। ਤੇ ਇੱਕ ਇਸ ਤਰ੍ਹਾਂ ਦੱਸਿਓ ਵੀ ਜਿਹੜੀਆਂ ਬੈੱਡ ਸ਼ੀਟਸ ਹੁੰਦੀਆਂ ਕਈ ਵਾਰ ਖਰਾਬ ਹੋ ਜਾਂਦੀਆਂ, ਕੋਈ ਇਹਦੀ ਗਰੰਟੀ ਵਾਰੰਟੀ ਹੈ?
ਹਾਂਜੀ, ਪੂਰੀ ਫੁੱਲ ਗਰੰਟੀ ਹੈਗੀ। ਕਲਰ ਵਗੈਰਾ ਕੋਈ ਵੀ ਫੇਂਟ ਨਹੀਂ ਹੋਊਗਾ, ਨਿਕਲੂਗਾ ਨਹੀਂ ਗਾ ਤੇ ਮੈਂ ਨਵੀਂ ਬੈੱਡ ਸ਼ੀਟਸ ਮੈਥੋਂ ਲੈ ਜਾਣਗੇ ਆ।
ਹਾਂ, ਫੇਂਟ ਨਹੀਂ ਹੋਊਗਾ। ਜੀ। ਤੇ ਕੋਈ ਆਪਾਂ ਨੂੰ ਦਿਖਾਓਗੇ ਦੋ ਚਾਰ ਆਈਟਮਾਂ ਜੀ?
ਹਾਂਜੀ।
ਹਾਂ, ਕਿਉਂਕਿ ਅੱਜ ਕੱਲ੍ਹ ਲੋਕ ਕੁਆਲਿਟੀ ਦੇਖਦੇ ਆ ਜੀ, ਹਨਾ। ਇਹ ਚੀਜ਼ ਤੋਂ ਹੈ।
ਹਾਂਜੀ।
ਤੇ single bed sheets, double bed sheets ਸਾਰਾ ਕੁਝ ਮਿਲ ਜਾਣਾ ਦੋਸਤੋ। ਤੇ ਇੱਕ ਦੋ ਦੇ ਆਪਾਂ ਨੂੰ ਪ੍ਰਾਈਸ ਵੀ ਬੋਲ ਦਿਓ ਜੀ, ਹਨਾ।
ਹਾਂਜੀ, 1050 ਤੋਂ 800 ਤੋਂ ਸਟਾਰਟ ਹੈਗੀ।
ਜੀ, ਇਹ ਬਹੁਤ ਸੋਹਣੀ ਬੈੱਡ ਸ਼ੀਟ ਆ।
ਤੇ
ਠੀਕ ਹੈ ਜੀ।
ਇਹ ਕੁਈਨ ਸਾਈਜ਼ ਬੈੱਡ ਸ਼ੀਟ ਹੈ, ਨਾਰਮਲ ਬੈੱਡ ਸ਼ੀਟਸ ਹੈਗੀ ਹੈ।
ਜੀ, ਇਹ ਸ਼ਰਿੰਕ ਵਗੈਰਾ ਤਾਂ ਨਹੀਂ ਹੁੰਦੀ ਜੀ?
ਬੈੱਡ ਨਾਰਮਲ ਸ਼ਰਿੰਕ ਵਗੈਰਾ ਨਹੀਂ ਹੁੰਦੀ ਜੀ ਬਿਲਕੁਲ, ਤੇ ਨਾ ਕਲਰ ਵਗੈਰਾ ਇਹਦਾ ਡਲ ਹੋਵੇ।
ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਨਾਲ ਇਹਦੇ ਆ ਪਿੱਲੋ ਕਵਰ ਵੀ?
ਹਾਂਜੀ, ਨਾਲੇ ਪਿੱਲੋ ਕਵਰ ਹਰ ਇੱਕ ਬੈੱਡ ਸ਼ੀਟ ਦੇ ਨਾਲ ਤੁਹਾਨੂੰ ਮਿਲਣਗੇ।
ਠੀਕ ਹੈ। ਇਹ ਕਿੰਨੇ ਦੀ ਪੈ ਜੂ ਭੈਣ ਜੀ?
ਇਹ 1000 ਰੁਪਏ ਦੀ ਹੈ ਜੀ।
1000 ਦੀ।
ਹਾਂਜੀ।
ਹਾਂ ਦੋਸਤੋ, 1000 ਰੁਪਏ ਦੀ ਆ। ਬਾਕੀ ਕਲਰ ਵੈਰਾਈਟੀ ਚੁਆਇਸ ਤੁਹਾਨੂੰ ਕਾਫੀ ਮਿਲ ਜਾਣਗੇ।
ਕੋਰੀਅਰ ਵਗੈਰਾ ਵੀ ਅਸੀਂ ਕਰਵਾ ਦਿੰਦੇ ਹੈਗੇ, ਜਿੱਥੇ ਕਹੋਗੇ।
ਹਾਂ, ਤੇ ਜਿੱਥੇ ਤੁਸੀਂ ਕਹੋਗੇ ਉੱਥੋਂ ਮਤਲਬ ਤੁਹਾਨੂੰ ਕੋਰੀਅਰ ਵੀ ਤੁਸੀਂ ਲੈ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ। ਅੱਗੇ ਹੋਰ ਦਿਖਾਇਓ ਜੀ।
ਹਾਂਜੀ, ਇਹ ਹੈਂਡ ਬਲੌਕ ਹੈਗਾ।
ਇਹ ਹੈਂਡ ਬਲੌਕ।
ਇਹ ਕਿੰਗ ਸਾਈਜ਼ ਹੈਂਡ ਬਲੌਕ ਹੈਗਾ।
ਜੀ ਜੀ।
ਜੈਪੁਰੀ ਬੈੱਡ ਸ਼ੀਟਸ ਹੈ ਇਹ ਸਾਰੀਆਂ ਜੀ।
ਜੀ।
ਹਾਂਜੀ।
ਲੋ ਖੋਲਿਓ ਜੀ ਇਹਨੂੰ, ਠੀਕ ਹੈ।
ਫੈਬਰਿਕ ਸਾਰਾ ਕਾਟਨ ਹੀ ਹੋਊਗਾ, ਕੋਈ ਮਿਕਸ ਨਹੀਂ ਹੋਊਗਾ।
ਜੀ ਜੀ ਜੀ। ਦੋਸਤੋ, ਬਹੁਤ ਸੋਹਣੀ ਬੈੱਡ ਸ਼ੀਟ ਆ, ਠੀਕ ਹੈ ਜੀ। ਠੀਕ ਹੈ ਜੀ। ਇਹਦੇ ਨਾਲ ਵੀ ਪਿੱਲੋ ਕਵਰ ਮਿਲਨੇ ਆ, ਹਨਾ ਜੀ? ਹਰ ਇੱਕ ਨਾਲ ਹੀ, ਸਾਰਿਆਂ ਨਾਲ ਹੀ ਹੈ।
ਹਾਂਜੀ, ਪਿੱਲੋ ਕਵਰ ਸਾਰਿਆਂ ਨਾਲ ਹੋਣਗੇ ਜੀ।
ਠੀਕ ਹੈ ਜੀ। ਇਹ ਕੀ ਪ੍ਰਾਈਸ 'ਚ ਹੈ ਜੀ?
ਇਹ 1900 ਦੀ ਹੈ ਜੀ, ਕਿਉਂਕਿ ਇਹ ਹੈਂਡਮੇਡ ਬਲੌਕ ਹੈਗਾ।
ਅੱਛਾ, ਇਹ 19। ਜੀ ਜੀ ਜੀ।
ਕੋਈ ਬਲੌਕ ਖਰਾਬ ਨਹੀਂ ਹੋਊਗਾ ਇਹਦਾ, ਐਜ਼ it is ਆਏਂ ਹੀ ਰਹੂਗੀ।
ਜੀ ਜੀ ਜੀ। ਜੀ ਜੀ। ਤੇ
ਐਂਡ ਸਾਡੇ ਕੋਲੇ ਬੈੱਡ ਕਵਰਸ ਹੈਗੇ ਜੂਟ ਦੇ ਵਿੱਚ।
ਜੀ।
ਇਹ ਕਿੰਗ ਸਾਈਜ਼ ਹੈਗੇ।
ਅੱਛਾ ਜੀ।
ਇਹ ਵੀ ਬਲੌਕ, ਹੈਂਡ ਬਲੌਕ ਹੈਗਾ।
ਬਹੁਤ ਸੋਹਣਾ ਇਹ ਵੀ, ਹੈ ਨਾ।
ਹਾਂ ਦੋਸਤੋ, ਤੇ ਸ਼ੇਅਰ ਕਰਿਓ ਵੀਡੀਓ ਨੂੰ, ਠੀਕ ਹੈ, ਕਿਉਂਕਿ ਘਰ ਤੋਂ ਹੀ ਕੰਮ ਸਟਾਰਟ ਕੀਤਾ ਤੇ ਜਿਹੜੇ ਮਤਲਬ ਵੀ ਪ੍ਰੋਡਕਟ ਹੈਗੇ ਆ ਬਹੁਤ ਸੋਹਣੇ ਪ੍ਰੋਡਕਟ ਆ, ਠੀਕ ਹੈ, ਬਹੁਤ ਵਧੀਆ ਮਤਲਬ ਆਈਟਮਾਂ ਰੱਖੀਆਂ ਹੋਈਆਂ। ਤੇ ਆਹ ਵਾਲੀ ਕੀ ਹੈ ਜੀ? ਇਹ ਰਜਾਈ ਆ?
ਇਹ ਕੁਇਲਟ ਹੈ, ਹਾਂਜੀ, ਰਜ਼ਾਈ ਹੈਗੀ ਡਬਲ ਬੈੱਡ ਦੀ, ਜੈਪੁਰੀ।
ਕੁਇਲਟ ਮਾੜਾ ਜਿਹਾ ਖੋਲੋਗੇ ਇਹਨੂੰ ਜੀ? ਅੱਛਾ, ਜੈਪੁਰੀ, ਠੀਕ ਹੈ, ਜੈਪੁਰੀ ਬੈੱਡ ਸ਼ੀਟਸ ਆ ਦੋਸਤੋ, ਠੀਕ ਹੈ।
ਹਾਂਜੀ, ਸਾਰੇ ਜੈਪੁਰੀ ਬੈੱਡ ਸ਼ੀਟਸ ਹੈਗੇ ਆ ਜੀ।
ਤੇ ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ।
ਇਹ ਦੋਨੋਂ ਸਾਈਡਸ।
ਠੀਕ ਹੈ ਜੀ,
ਇਹ ਆ ਦੋ ਰਹਿ ਗਈਆਂ ਜੀ।
ਠੀਕ ਹੈ। ਇਹ ਦੋਰਾ
ਏਸੀ ਦੋ ਰਹਿ ਗਈ ਉੱਪਰ ਲੈਣ ਵਾਲੀ।
ਮਤਲਬ ਏਸੀ ਦੇ ਵਿੱਚ ਆਪਾਂ ਲੈ ਸਕਦੇ ਹਾਂ, ਹਨਾ?
ਹਾਂਜੀ, ਇੱਕ ਸਾਈਡ ਇਹ ਆਊਗੀ, ਇੱਕ ਸਾਈਡ ਇਹ ਆਊਗੀ ਜੀ।
ਹਾਂ, ਠੀਕ ਹੈ ਦੋਸਤੋ, ਜਿਵੇਂ
ਕਾਟਨ ਦੇ ਵਿੱਚ ਹੈ ਸਾਰੇ
ਪਹਿਲਾਂ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਲਈਏ ਵੀ ਪੰਜਾਬੀ ਦੇ ਵਿੱਚ ਖੇਸ ਲੈਂਦੇ ਹੁੰਦੇ ਸੀ ਉੱਪਰ, ਹਨਾ?
ਖੇਸ। ਹਾਂਜੀ, ਹੁਣ ਇਹ ਦੋਰਾਂ ਚੱਲ ਗਈਆਂ ਜੀ।
ਹਾਂ, ਹੁਣ ਇਹਨਾਂ ਨੂੰ ਦੋਰਾ ਕਹਿੰਦੇ ਆ। ਇਹ ਤੁਸੀਂ ਏਸੀ ਦੇ ਵਿੱਚ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਦੇਖ ਲਓ, ਬਹੁਤ ਵਧੀਆ ਕੁਆਲਿਟੀ ਹੈ, ਭੈਣ ਕੋਲ ਸਾਰਾ ਹੀ ਸਮਾਨ ਬਹੁਤ ਵਧੀਆ ਹੈਗਾ, ਠੀਕ ਹੈ ਜੀ।
ਇਹ ਜਿਵੇਂ ਟੌਪ ਸ਼ੀਟ ਉੱਪਰ ਵੀ ਚਾਦਰਾਂ ਉੱਪਰ ਲੈਣ ਲਈ ਇਹ।
ਏਸੀ ਦੇ ਵਿੱਚ, ਠੀਕ ਹੈ ਦੋਸਤੋ, ਏਸੀ ਦੇ ਵਿੱਚ ਇਹ ਚਾਦਰਾਂ ਉੱਪਰ, ਠੀਕ ਹੈ, ਕਾਟਨ ਦੀਆਂ ਜੀ,
ਹਾਂਜੀ, ਕਾਟਨ ਦੀਆਂ ਇਹ ਵਾਲੀਆਂ। ਹਾਂਜੀ, ਇਹ ਸਾਰੀ ਕਾਟਨ।
ਠੀਕ ਹੈ ਜੀ।
ਤੁਹਾਨੂੰ ਕੋਈ ਵੀ ਮਟੀਰੀਅਲ ਸਾਰਾ ਕਾਟਨ ਦਾ ਹੀ ਮਿਲੂਗਾ, ਕੋਈ ਮਿਕਸ ਨਹੀਂ ਮਿਲੂਗਾ ਜੀ।
ਜੀ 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 ਜੀ।
ਹਾਂਜੀ,
ਤੇ ਹੋਰ ਕੀ ਕੁਝ ਆਪਣੇ ਕੋਲ ਦੱਸਿਓ ਜੀ, ਦਿਖਾਏ।
ਕੁਸ਼ਨਸ ਕਵਰ ਹੈਗੇ ਆ ਜੀ, ਪਿੱਲੋ ਕਵਰ ਹੈਗੇ ਆ ਜੀ।
ਕੁਸ਼ਨਸ ਕਵਰ, ਠੀਕ ਹੈ, ਪਿੱਲੋ ਕਵਰ, ਟੇਬਲ ਮੈਟ, ਟੇਬਲ ਕਵਰ, ਠੀਕ ਹੈ।
ਹਾਂਜੀ,
ਤੇ ਹੋਰ ਬਹੁਤ ਸਾਰੀਆਂ ਵੈਰਾਈਟੀਜ਼ ਆ ਦੋਸਤੋ। ਦੇਖੋ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਮਾੜਾ ਜਿਹਾ ਇੱਕ ਕੱਢਿਓ ਜੀ, ਇੱਕ ਕੱਢ ਕੇ ਦਿਖਾਇਓ ਜੀ।
ਕੁਸ਼ਨਸ ਕਵਰ ਹੈ ਜੀ, ਬਲੌਕ ਦੇ ਵਿੱਚ ਹੈ ਇਹ, ਹੈਂਡ ਬਲੌਕ।
ਜੀ, ਬਹੁਤ ਸੋਹਣਾ ਜੀ, ਹਨਾ? ਜੀ ਜੀ ਜੀ। ਤੇ ਇਸ ਤੋਂ ਇਲਾਵਾ ਸਟਿਚਿੰਗ ਦਾ ਵੀ ਕੰਮ ਹੈਗਾ, ਹਨਾ?
ਹਾਂਜੀ, ਸਟਿਚਿੰਗ ਦਾ ਹੈਗਾ, ਸੂਟਸ ਵਰਕ ਕਰਵਾਉਣੇ ਆ ਜੀ ਅਸੀਂ ਆਰਡਰ ਦੇ ਉੱਤੇ, ਹੈਂਡ ਬਲੌਕ ਤੇ ਹੈਂਡ ਮਸ਼ੀਨੀ ਵਰਕ।
ਜੀ ਜੀ ਜੀ।
ਹਾਂਜੀ, ਸਾਰੇ ਤੇ ਸਟਿਚਿੰਗ ਵੀ ਨਾਲ ਕਰਵਾਉਣੇ ਆ ਜੀ ਅਸੀਂ।
ਇਹ ਦਿਖਾਓਗੇ ਜੀ ਇੱਕ ਦੋ ਪੀਸ ਕੱਢ ਕੇ?
ਹਾਂਜੀ, ਅਸੀਂ ਇਹ ਆਰਡਰ ਤੇ ਹੀ ਤਿਆਰ ਕੀਤੇ ਹੋਏ ਹੈ ਤਾਂ।
ਜੀ। ਅੱਛਾ, ਤੁਸੀਂ ਖੁਦ ਤਿਆਰ ਕੀਤੇ ਹੋਏ ਆ।
ਹਾਂਜੀ,
ਅੱਛਾ, ਜੇ ਮੰਨ ਲਓ ਹੁਣ ਕੋਈ ਕਵੇ ਜੀ
ਇਹ ਕਿਸੇ ਕਸਟਮਰ ਦਾ ਜੀ ਤੇ ਰੈਡੀ ਹੋ ਕੇ ਜਾ ਰਿਹਾ।
ਹਾਂਜੀ ਜੀ ਦੋਸਤੋ, ਹਾਂ, ਮਸ਼ੀਨੀ ਵਰਕ, ਹੈਂਡ ਵਰਕ, ਠੀਕ ਹੈ ਨਾ?
ਹਾਂਜੀ, ਬਹੁਤ ਬਰੀਕ ਵਰਕ ਹੈ। ਬੈਕ
ਹਾਂਜੀ, ਬਹੁਤ ਵਧੀਆ। ਇੱਕ ਇਹ ਦਿਖਾਇਓ ਭੈਣੇ।
ਆਪਦਾ ਕੱਪੜਾ ਵੀ ਦੇ ਸਕਦੇ ਹੈ ਤਾਂ ਕਿਸ।
ਤੇ ਮਤਲਬ ਜੇ ਤੁਹਾਡੇ ਤੋਂ ਕੱਪੜਾ ਪਰਚੇਜ਼ ਕਰਨਾ ਹੋਵੇ ਉਹ ਵੀ ਦੇ ਦੋਗੇ ਤੁਸੀਂ?
ਹਾਂਜੀ, ਅਸੀਂ ਵੀ, ਹਾਂਜੀ, ਅਸੀਂ ਵੀ ਦੇ ਸਕਦੇ ਹਾਂ ਤੇ ਆਪਦਾ ਕੱਪੜਾ ਵੀ ਲੈ ਕੇ ਸਟਿਚ ਜਾਂ ਵਰਕ ਕਰਵਾ ਸਕਦੇ ਹੈਗੇ।
ਠੀਕ ਹੈ ਜੀ ਜੀ।
ਜੀ ਜੀ ਦੋਸਤੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਠੀਕ ਹੈ। ਤੁਹਾਨੂੰ ਕੋਈ ਬੈੱਡ ਸ਼ੀਟ ਚਾਹੀਦੀ ਹੈ ਕਿੰਗ ਸਾਈਜ਼ ਦੀ, bed cover, cushion cover, single bed sheet ਚਾਹੀਦੀ ਹੈ, ਠੀਕ ਹੈ, ਦੋਹਰ ਏਸੀ, ਠੀਕ ਹੈ, ਟੇਬਲ ਮੈਟ, ਟੇਬਲ ਕਵਰ ਚਾਹੀਦੇ ਆ, ਡਾਈਨਿੰਗ ਟੇਬਲ ਸ਼ੀਟ ਚਾਹੀਦੀ ਆ, ਤੇ ਬਾਕੀ ਬੁਟੀਕ ਦਾ ਵੀ ਕੰਮ ਹੈਗਾ ਭੈਣ ਦਾ, ਠੀਕ ਹੈ। ਤੁਸੀਂ ਸੂਟ ਸਟਿਚਿੰਗ ਕਰਾਉਣੇ ਆ, ਵਰਕ, ਹੈਂਡ ਵਰਕ, ਮਸ਼ੀਨੀ ਵਰਕ, ਕੁਝ ਵੀ ਕਰਾਉਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਤੇ ਤੁਸੀਂ ਸੰਪਰਕ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ।